ਦੋਸਤੋ, ਕਾਫੀ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਾਦਸ਼ਾਹ ਦੇ ਮਹਿਲ ਵਿੱਚ ਕਿਸੇ ਇਮਾਰਤ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੁੰਦਾ ਤੇ ਉਸ ਇਮਾਰਤ ਦੀ ਉਸਾਰੀ ਵਾਸਤੇ ਹਰ ਰੋਜ਼ ਮਿਸਤਰੀ ਜਾਂ ਕਾਰੀਗਰ ਉਸ ਇਮਾਰਤ ਨੂੰ ਬਣਾਉਣ ਆਉਂਦੇ ਆ। ਕੰਮ ਜ਼ਿਆਦਾ ਹੋਣ ਕਰਕੇ ਇਹ ਕੰਮ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਕਦੀ-ਕਦੀ ਉਹ ਬਾਦਸ਼ਾਹ ਆਪਣੇ ਵਜ਼ੀਰ ਨੂੰ ਨਾਲ ਲੈ ਕੇ ਉਸ ਕੰਮ ਨੂੰ ਦੇਖਣ ਆਉਂਦਾ ਸੀ। ਇੱਕ ਦਿਨ ਬਾਦਸ਼ਾਹ ਤੇ ਉਸ ਦਾ ਵਜ਼ੀਰ ਉਸ ਇਮਾਰਤ ਦੀ ਉਸਾਰੀ ਨੂੰ ਦੇਖਣ ਲਈ ਉਹਨਾਂ ਮਿਸਤਰੀਆਂ ਵੱਲ ਗੇੜਾ ਮਾਰਨ ਆਏ। ਜਦੋਂ ਬਾਦਸ਼ਾਹ ਤੇ ਉਸ ਦਾ ਵਜ਼ੀਰ ਉਹਨਾਂ ਮਿਸਤਰੀਆਂ ਵੱਲ ਨਿਗਾਹ ਮਾਰਨ ਆਏ ਤਾਂ ਰਾਜਾ ਦੀ ਨਜ਼ਰ ਇੱਕ ਮਜ਼ਦੂਰ ਤੇ ਪਈ, ਜੋ ਕਾਫੀ ਲੰਗਾ ਕੇ ਕੰਮ ਕਰ ਰਿਹਾ ਸੀ। ਉਸ ਦੇ ਪੈਰਾਂ ਤੇ ਸੱਟ ਲੱਗੀ ਹੋਈ ਸੀ ਤੇ ਪੱਟੀ ਬੰਨੀ ਹੋਈ ਸੀ। ਰਾਜੇ ਨੂੰ ਉਸ ਦੀ ਹਾਲਤ ਤੇ ਤਰਸ ਆ ਗਿਆ। ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਕਿਹਾ, ਤੂੰ ਇੰਨੀ ਤੰਗੀ ਹੋਣ ਦੇ ਬਾਵਜੂਦ ਵੀ ਕਿਉਂ ਦਿਹਾੜੀ ਕਰ ਰਿਹਾ? ਤੈਨੂੰ ਤਾਂ ਆਰਾਮ ਦੀ ਲੋੜ ਆ। ਤਾਂ ਬਾਦਸ਼ਾਹ ਦੀ ਇਹ ਗੱਲ ਸੁਣ ਕੇ ਉਸ ਮਜ਼ਦੂਰ, ਜਿਸ ਦਾ ਨਾਂ ਰਘੂ ਸੀ, ਉਹ ਕਹਿਣ ਲੱਗਾ, ਜੇਕਰ ਮੈਂ ਅੱਜ ਦਿਹਾੜੀ ਨਹੀਂ ਕਰਾਂਗਾ ਤਾਂ ਘਰ ਦਾ ਰੋਟੀ ਪਾਣੀ ਨਹੀਂ ਚੱਲੇਗਾ, ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ, ਕੀ ਕੀਤਾ ਜਾਵੇ? ਤੇ ਰਘੂ ਦੀ ਇੰਨੀ ਗੱਲ ਸੁਣ ਕੇ ਬਾਦਸ਼ਾਹ ਨੇ ਉਸ ਨੂੰ ਕੁਝ ਨਹੀਂ ਕਿਹਾ ਤੇ ਬਾਦਸ਼ਾਹ ਤੇ ਵਜ਼ੀਰ ਦੋਵੇਂ ਅੱਗੇ ਚਲੇ ਗਏ। ਕੋਈ ਪੰਜ ਕੁ ਦਿਨਾਂ ਬਾਅਦ ਬਾਦਸ਼ਾਹ ਤੇ ਵਜ਼ੀਰ ਫਿਰ ਉਹਨਾਂ ਮਿਸਤਰੀਆਂ ਵੱਲ ਆਏ ਤੇ ਬਾਦਸ਼ਾਹ ਦੀ ਨਜ਼ਰ ਫਿਰ ਉਹ ਮਜ਼ਦੂਰ ਤੇ ਪਈ। ਉਸ ਦਾ ਪੈਰ ਉਸੇ ਤਰ੍ਹਾਂ ਹੀ ਸੀ, ਪੱਟੀ ਬੰਨੀ ਹੋਈ ਸੀ। ਬਾਦਸ਼ਾਹ ਨੇ ਉਸ ਨੂੰ ਫਿਰ ਆਵਾਜ਼ ਮਾਰੀ, ਤੂੰ ਇਲਾਜ ਕਿਉਂ ਨਹੀਂ ਕਰਵਾ ਰਿਹਾ? ਤਾਂ ਕਿ ਤੂੰ ਆਰਾਮ ਕਰ ਸਕੇ, ਤੈਨੂੰ ਆਰਾਮ ਦੀ ਲੋੜ ਆ। ਉਹ ਮਜ਼ਦੂਰ ਕੁਝ ਨਹੀਂ ਬੋਲਿਆ ਤੇ ਕੰਮ ਕਰਦਾ ਰਿਹਾ। ਬਾਦਸ਼ਾਹ ਤੇ ਵਜ਼ੀਰ ਫਿਰ ਅੱਗੇ ਚਲੇ ਗਏ। ਜਦੋਂ ਉਹਦੀ ਵਾਰੀ ਫੇਰ ਆਏ ਤੇ ਬਾਦਸ਼ਾਹ ਦੇ ਵਜ਼ੀਰ ਵਾਪਸ ਆਏ ਤਾਂ ਬਾਦਸ਼ਾਹ ਨੇ ਫੇਰ ਜਿਹੜਾ ਉਹ ਮਜ਼ਦੂਰ ਸੀ ਨਾ, ਉਹਨੂੰ ਆਵਾਜ਼ ਮਾਰੀ ਤੇ ਆਪਣੀ ਜੇਬ ਚੋਂ ਪੰਜਾਹ ਰੁਪਏ ਕੱਢ ਕੇ ਦਿੱਤੇ। ਹੁਣ ਉਹਨਾਂ ਟਾਈਮਾਂ ਵਿੱਚ ਪੰਜਾਹ ਰੁਪਏ ਬਹੁਤ ਹੀ ਜ਼ਿਆਦਾ ਸਨ, ਅੱਜ ਦੇ ਦਸ ਪੰਦਰਾਂ ਲੱਖ ਵਰਗੇ ਹੋਣੇ ਆ। ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਕਿਹਾ, ਤੂੰ ਆਰਾਮ ਕਰ ਤੇ ਆਪਣਾ ਜਿਹੜਾ ਇਲਾਜ ਆ ਨਾ ਉਹ ਕਰਾ ਤੇ ਕੋਈ ਵਧੀਆ ਕੰਮ ਕਰ, ਇਹ ਮਜ਼ਦੂਰੀ ਵਾਲਾ ਕੰਮ ਤੂੰ ਛੱਡ ਦੇ। ਬਾਦਸ਼ਾਹ ਕੋਲੋਂ ਪੰਜਾਹ ਰੁਪਏ ਫੜ ਕੇ ਰਘੂ ਬਹੁਤ ਜ਼ਿਆਦਾ ਖੁਸ਼ ਹੋਇਆ। ਉਸ ਨੂੰ ਇੰਨੀ ਖੁਸ਼ੀ ਹੋਈ ਕਿ ਖੁਸ਼ੀ ਦੇ ਮਾਰੇ ਉਹ ਕੰਮ ਵਿੱਚ ਹੀ ਛੱਡ ਕੇ ਉੱਥੋਂ ਚਲਾ ਗਿਆ ਤੇ ਪੈਸੇ ਜੇਬ ਵਿੱਚ ਪਾ ਲਏ। ਉਹ ਬਹੁਤ ਜ਼ਿਆਦਾ ਖੁਸ਼ ਸੀ ਤੇ ਖੁਸ਼ੀ ਵਿੱਚ ਉਸਨੇ ਸੋਚਿਆ ਕਿ ਅੱਜ ਘਰੇ ਜਾ ਕੇ ਬੱਚਿਆਂ ਵਾਸਤੇ ਕੁਝ ਲੈ ਕੇ ਜਾਵਾਂ। ਉਸਨੇ ਰਸਤੇ ਵਿੱਚੋਂ ਕੁਝ ਅੰਬ ਖਰੀਦੇ ਤੇ ਅੱਗੇ ਚਲਾ ਗਿਆ। ਜਦੋਂ ਰਘੂ ਆਪਣੇ ਘਰ ਦੇ ਨਜ਼ਦੀਕ ਪਹੁੰਚਿਆ ਤਾਂ ਉਸਨੇ ਜੇਬ ਵਿੱਚ ਹੱਥ ਮਾਰਿਆ, ਪਰ ਜੇਬ ਵਿੱਚ ਪੈਸੇ ਨਹੀਂ ਸਨ। ਸ਼ਾਇਦ ਉਹ ਕਿਤੇ ਡਿੱਗ ਗਏ। ਉਹ ਬੜਾ ਦੁਖੀ ਹੋ ਕੇ ਫਿਰ ਵਾਪਸ ਆ ਗਿਆ। ਉਸਨੇ ਉੱਥੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਉਸ ਦੁਕਾਨ ਵਾਲੇ ਨੂੰ ਵੀ ਪੁੱਛਿਆ, ਪਰ ਕਿਸੇ ਨੇ ਕੋਈ ਜਵਾਬ ਨਾ ਦਿੱਤਾ ਤੇ ਉਸ ਨੂੰ ਕਿਤੋਂ ਵੀ ਉਹ ਪੈਸੇ ਨਹੀਂ ਮਿਲੇ। ਉਹ ਬੜਾ ਹੀ ਦੁਖੀ ਹੋ ਗਿਆ ਤੇ ਘਰੇ ਜਾ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਬੈਠ ਗਿਆ।
ਘਰੇ ਘਰ ਵਾਲੀ ਨੂੰ ਕੁਝ ਉਹਨੇ ਨਾ ਹੀ ਦੱਸਿਆ ਤੇ ਅਗਲੇ ਦਿਨ ਫੇਰ ਚੁੱਪਚਾਪ ਉਹਨਾਂ ਜਿਹੜੇ ਮਿਸਤਰੀ ਸੀ ਉਹਨਾਂ ਨਾਲ ਰਾਜੇ ਦੇ ਮਹਿਲ ਆ ਕੇ ਦਿਹਾੜੀ ਕਰਨ ਲੱਗ ਪਿਆ। ਕੋਈ ਦੋ ਤਿੰਨ ਦਿਨ ਬਾਅਦ ਫਿਰ ਬਾਦਸ਼ਾਹ ਤੇ ਉਸ ਦਾ ਵਜ਼ੀਰ ਉਸ ਜਗ੍ਹਾ ਤੇ ਆਏ ਤੇ ਉਹਨਾਂ ਨੇ ਫਿਰ ਦੇਖਿਆ ਕਿ ਇਹ ਬੰਦਾ ਇੱਥੇ ਕੰਮ ਕਰ ਰਿਹਾ ਵਾ ਤੇ ਉਸ ਦੇ ਪੈਰ ਤੇ ਉਸੇ ਤਰ੍ਹਾਂ ਹੀ ਸੱਟ ਲੱਗੀ ਹੋਈ ਆ। ਬਾਦਸ਼ਾਹ ਨੇ ਆਪਣੇ ਵਜ਼ੀਰ ਦੇ ਕੰਨ ਵਿੱਚ ਕਿਹਾ, ਇਸ ਬੰਦੇ ਨੂੰ ਤਾਂ ਮੈਂ ਪੰਜਾਹ ਰੁਪਏ ਦਿੱਤੇ ਸਨ, ਇਸ ਨੂੰ ਆਉਣ ਦੀ ਕੋਈ ਲੋੜ ਵੀ ਨਹੀਂ ਸੀ, ਇਹ ਪਤਾ ਨਹੀਂ ਅੱਜ ਕਿਉਂ ਫਿਰ ਇੱਥੇ ਆ ਗਿਆ ਕੰਮ ਕਰਨ, ਤੇ ਨਾਲੇ ਇਸ ਨੇ ਕੋਈ ਆਪਣਾ ਇਲਾਜ ਵੀ ਨਹੀਂ ਕਰਵਾਇਆ, ਨਾ ਕੋਈ ਮਰਮ ਪੱਟੀ ਕੀਤੀ ਆ। ਵਜ਼ੀਰ ਨੇ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ ਸਲਾਮਤ, ਹੋ ਸਕਦਾ ਵੀ ਐਸ ਗਰੀਬ ਦੀ ਕੋਈ ਵੱਡੀ ਮਜਬੂਰੀ ਹੋਵੇ, ਤੁਸੀਂ ਇਸ ਤਰ੍ਹਾਂ ਕਰੋ, ਥੋੜੇ ਜਿਹੇ ਪੈਸੇ ਹੋਰ ਦੇ ਦਿਓ। ਤੇ ਬਾਦਸ਼ਾਹ ਨੇ ਉਸ ਮਜ਼ਦੂਰ ਨੂੰ ਫਿਰ ਆਵਾਜ਼ ਮਾਰੀ ਤੇ ਜਦੋਂ ਰਘੂ ਬਾਦਸ਼ਾਹ ਦੇ ਨਜ਼ਦੀਕ ਆਇਆ ਤਾਂ ਬਾਦਸ਼ਾਹ ਨੇ ਕੱਢ ਕੇ ਸੌ ਰੁਪਈਆ ਉਸ ਨੂੰ ਦੇ ਦਿੱਤਾ। ਰਘੂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਖੁਸ਼ੀ ਵਿੱਚ ਕੰਮ ਕਾਰ ਵਿੱਥੇ ਹੀ ਛੱਡ ਕੇ ਤੇ ਉਹ ਚਲਾ ਗਿਆ ਤੇ ਉਸਨੇ ਰਸਤੇ ਵਿੱਚ ਸੋਚਿਆ, ਇਹਨਾਂ ਪੈਸਿਆਂ ਬਾਰੇ ਮੈਂ ਆਪਣੇ ਘਰੇ ਕੁਝ ਨਹੀਂ ਦੱਸਣਾ, ਪਹਿਲਾਂ ਮੈਂ ਇਹ ਸੋਚਾਂਗਾ ਕਿ ਇਹਨਾਂ ਪੈਸਿਆਂ ਨਾਲ ਮੈਂ ਕੀ ਕਰਨਾ ਵਾ, ਮੈਂ ਕਿਹੜਾ ਕਾਰੋਬਾਰ ਕਰਾਂ ਜਿਸ ਨਾਲ ਮੇਰੇ ਕੰਮ ਵਿੱਚ ਕਾਮਯਾਬੀ ਮਿਲੇ। ਤੇ ਇਹ ਸੋਚਦਾ ਹੋਇਆ ਰਘੂ ਘਰੇ ਪਹੁੰਚ ਗਿਆ। ਘਰੇ ਜਾ ਕੇ ਰਘੂ ਨੇ ਉਹਨਾਂ ਪੈਸਿਆਂ ਬਾਰੇ ਆਪਣੀ ਘਰਵਾਲੀ ਨੂੰ ਕੁਝ ਨਹੀਂ ਦੱਸਿਆ ਤੇ ਉਹ ਪੈਸੇ ਕਿਸੇ ਕਾਗਜ਼ ਦੇ ਟੁਕੜੇ ਵਿੱਚ ਬੰਨ੍ਹ ਕੇ ਕਿਤੇ ਛੁਪਾ ਦਿੱਤੇ। ਕੋਈ ਦੋ ਕੁ ਦਿਨਾਂ ਬਾਅਦ ਰਘੂ ਨੇ ਸੋਚਿਆ ਕਿ ਉਸ ਦੇ ਦਿਮਾਗ ਵਿੱਚ ਇਹ ਆਇਆ ਵੀ ਉਹਨਾਂ ਪੈਸਿਆਂ ਨੂੰ ਕੱਢਿਆ ਜਾਵੇ ਤੇ ਉਸ ਕੰਮ ਵਿੱਚ ਲਗਾਇਆ ਜਾਵੇ ਜਿਹੜਾ ਉਹਨੇ ਸੋਚਿਆ ਸੀ ਕਿ ਮੈਂ ਕੋਈ ਕੰਮ ਸ਼ੁਰੂ ਕਰਨਾ। ਜਦੋਂ ਉਸਨੇ ਉਹ ਪੈਸੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਉਹ ਪੈਸੇ ਨਹੀਂ ਲੱਭੇ, ਕਿਉਂਕਿ ਉਸ ਦੀ ਘਰਵਾਲੀ ਨੇ ਸਫਾਈ ਕਰਦੀ ਨੇ ਉਹ ਸਣੇ ਕਾਗਜ਼ ਕਿਸੇ ਰੱਦੇ ਵਾਲੇ ਨੂੰ ਫੜਾ ਦਿੱਤੇ ਤੇ ਉਸ ਨੂੰ ਇਸ ਕਰਕੇ ਉਹ ਪੈਸੇ ਨਹੀਂ ਮਿਲੇ। ਉਹ ਲੱਭਦਾ ਰਿਹਾ ਪਰ ਉਸ ਨੂੰ ਪੈਸੇ ਲੱਭੇ ਹੀ ਨਹੀਂ। ਰਘੂ ਰੋਂਦਾ ਕੁਰਲਾਉਂਦਾ ਤੇ ਆਪਣੀ ਕਿਸਮਤ ਤੇ ਉਹਨੂੰ ਕੋਸਦਾ ਹੋਇਆ ਅਗਲੇ ਦਿਨ ਫੇਰ ਉਹ ਰਾਜਾ ਦੇ ਮਹਿਲ ਵਿੱਚ ਦਿਹਾੜੀ ਕਰਨ ਚਲੇ ਗਿਆ। ਜਦੋਂ ਰਘੂ ਰਾਜੇ ਦੇ ਮਹਿਲ ਵਿੱਚ ਦਿਹਾੜੀ ਕਰਨ ਗਿਆ ਤਾਂ ਅੱਜ ਫੇਰ ਵਜ਼ੀਰ ਤੇ ਰਾਜਾ ਉਹਨਾਂ ਮਿਸਤਰੀਆਂ ਵੱਲ ਗੇੜਾ ਮਾਰਨ ਆਏ ਤੇ ਰਾਜੇ ਦੀ ਨਿਗਾਹ ਫਿਰ ਇਸ ਮਜ਼ਦੂਰ ਤੇ ਪਈ। ਰਾਜੇ ਨੇ ਕੀ ਦੇਖਿਆ ਵੀ ਇਹ ਤਾਂ ਅੱਜ ਇੱਥੇ ਕੰਮ ਤੇ ਆਇਆ ਵਾ। ਬਾਦਸ਼ਾਹ ਨੇ ਵਜ਼ੀਰ ਨੂੰ ਕਿਹਾ, ਮੈਨੂੰ ਤਾਂ ਇਹ ਆਦਮੀ ਬਿਲਕੁਲ ਪਾਗਲ ਲੱਗਦਾ, ਇਸ ਨੂੰ ਇੰਨੇ ਜ਼ਿਆਦਾ ਪੈਸੇ ਦਿੱਤੇ ਫਿਰ ਵੀ ਇੱਥੇ ਦਿਹਾੜੀ ਕਰਦਾ ਫਿਰਦਾ। ਵਜ਼ੀਰ ਨੇ ਬਾਦਸ਼ਾਹ ਨੂੰ ਜਵਾਬ ਦਿੰਦੇ ਹੋਏ ਕਿਹਾ, ਬਾਦਸ਼ਾਹ ਸਲਾਮਤ, ਹੋ ਸਕਦਾ ਵਾ ਵੀ ਇਸ ਬੰਦੇ ਦੀ ਮਜਬੂਰੀ ਬਹੁਤ ਹੀ ਜ਼ਿਆਦਾ ਵੱਡੀ ਹੋਵੇ ਤੇ ਪੈਸੇ ਬਹੁਤ ਘੱਟ ਹੋਣ, ਤੁਸੀਂ ਏਦਾਂ ਕਰੋ, ਕੁਝ ਨਾ ਕੁਝ ਪੈਸੇ ਇਹਨੂੰ ਹੋਰ ਦੇ ਦਿਓ ਤੇ ਇਹ ਆਪਣਾ ਕੰਮ ਚਲਾ ਲੇ। ਵਜ਼ੀਰ ਦੀ ਐਨੀ ਗੱਲ ਸੁਣ ਕੇ ਜਿਹੜਾ ਰਾਜਾ ਸੀ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਗਿਆ ਤੇ ਉਹ ਕਹਿੰਦਾ ਕਿ ਮੈਂ ਪਾਗਲ ਨਹੀਂ ਆ ਜਿਹੜਾ ਵਾਰ-ਵਾਰ ਇਸ ਨੂੰ ਪੈਸੇ ਦਿੰਦਾ ਰਵਾਂ, ਜੇ ਤੇਰੇ ਕੋਲ ਹੈਗੇ ਤਾਂ ਤੂੰ ਦੇ ਦੇ, ਇਹ ਤਾਂ ਬੰਦਾ ਮੈਨੂੰ ਪਾਗਲ ਲੱਗਦਾ ਜਿਹੜਾ ਲੱਖਾਂ ਕਰੋੜਾਂ ਕਮਾਉਣ ਦੇ ਬਾਵਜੂਦ ਵੀ ਇੱਥੇ ਦਿਹਾੜੀਆਂ ਕਰਦਾ ਫਿਰਦਾ।
ਤੂੰ ਹੀ ਉਹ ਦੇ ਦੇ, ਮੇਰੇ ਕੋਲ ਨਹੀਂ ਹੈਗੇ ਪੈਸੇ, ਨਾ ਮੈਂ ਇਹਨੂੰ ਦੇਣੇ ਆ। ਤੇ ਬਾਦਸ਼ਾਹ ਦੀ ਐਨੀ ਗੱਲ ਸੁਣ ਕੇ ਵਜ਼ੀਰ ਨੇ ਕਿਹਾ ਕਿ ਮੈਂ ਕੀ ਦੇ ਸਕਦਾ, ਮੇਰੇ ਕੋਲ ਦੇਣ ਨੂੰ ਹੈ ਕੀ ਆ? ਤਾਂ ਵਜ਼ੀਰ ਨੇ ਇੱਕ ਖੋਟਾ ਸਿੱਕਾ ਆਪਣੀ ਜੇਬ ਵਿੱਚੋਂ ਕੱਢਿਆ ਤੇ ਉਸ ਮਜ਼ਦੂਰ ਨੂੰ ਦੇ ਦਿੱਤਾ। ਉਹ ਸਿੱਕਾ ਉਸ ਮਜ਼ਦੂਰ ਯਾਨੀ ਕਿ ਰਘੂ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਫੜ ਲਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਤੇ ਉਸ ਨੂੰ ਇਸ ਵਾਰੀ ਕੋਈ ਖੁਸ਼ੀ ਵੀ ਨਹੀਂ ਹੋਈ। ਚੁੱਪਚਾਪ ਉਹ ਕੰਮ ਕਰਦਾ ਰਿਹਾ। ਸ਼ਾਮ ਨੂੰ ਕੰਮ ਖਤਮ ਕਰਕੇ ਜਦੋਂ ਰਘੂ ਆਪਣੇ ਘਰ ਗਿਆ ਵਾ ਤੇ ਉਸ ਨੇ ਉਹ ਖੋਟਾ ਸਿੱਕਾ ਕੱਢ ਕੇ ਆਪਣੀ ਘਰਵਾਲੀ ਨੂੰ ਫੜਾ ਦਿੱਤਾ ਤੇ ਕੁਝ ਕਿਹਾ ਕਿ ਇਸ ਨੂੰ ਇੱਥੇ ਹੀ ਰੱਖ ਲਾ, ਇਹ ਕਿਹੜਾ ਕਿਸੇ ਕੰਮ ਆਉਣਾ ਵਾ, ਰੱਖ ਲਾ, ਜੇ ਨਹੀਂ ਰੱਖਣਾ ਸਿੱਟਣਾ ਤੇ ਫਿਰ ਸਿੱਟ ਦੇ। ਰਘੂ ਦੀ ਘਰਵਾਲੀ ਨੇ ਉਹ ਸਿੱਕਾ ਸਾਂਭ ਕੇ ਰੱਖ ਲਿਆ। ਅਗਲਾ ਦਿਨ ਹੋਇਆ ਤੇ ਰਘੂ ਚੁੱਪਚਾਪ ਫਿਰ ਮਜ਼ਦੂਰੀ ਕਰਨ ਰਾਜੇ ਦੇ ਮਹਿਲ ਵੱਲ ਨੂੰ ਚਲੇ ਗਿਆ ਤੇ ਇੱਧਰ ਰਘੂ ਦੇ ਗਵਾਂਢ ਵਿੱਚ ਕੁਝ ਬੰਦੇ ਮੱਛੀ ਫੜਨ ਦਾ ਕੰਮ ਕਰਦੇ ਸਨ। ਉਹ ਰਘੂ ਦੇ ਘਰ ਆਏ ਤੇ ਉਹਨਾਂ ਨੇ ਆ ਕੇ ਉਸ ਦੀ ਘਰਵਾਲੀ ਨੂੰ ਕਿਹਾ ਕਿ ਸਾਨੂੰ ਕੁਝ ਪੈਸੇ ਚਾਹੀਦੇ ਆ, ਅਸੀਂ ਮੱਛੀ ਖਰੀਦਣੀ ਆ ਤੇ ਅੱਗੇ ਵੇਚਣੀ ਆ, ਸਾਡੇ ਥੋੜੇ ਜਿਹੇ ਪੈਸੇ ਥੁੜਦੇ ਆ। ਰਘੂ ਦੀ ਘਰਵਾਲੀ ਨੇ ਉਹਨਾਂ ਨੂੰ ਜਵਾਬ ਦਿੱਤਾ, ਪੈਸੇ ਤਾਂ ਨਹੀਂ, ਪਰ ਆ ਇੱਕ ਸਿੱਕਾ ਵਾ, ਜੇ ਚੱਲਦਾ ਤਾਂ ਚਲਾ ਲਿਓ ਤੇ ਜੇ ਤੁਹਾਡੇ ਕੰਮ ਆ ਜਾਵੇ ਤੇ ਫਿਰ ਵਧੀਆ ਗੱਲ ਆ। ਉਸ ਦੀ ਘਰਵਾਲੀ ਨੇ ਉਹ ਸਿੱਕਾ ਜਿਹੜਾ ਸੀ ਨਾ, ਖੋਟਾ ਸਿੱਕਾ ਦਿੱਤਾ ਸੀ ਵਜ਼ੀਰ ਨੇ, ਉਹ ਮੱਛੀ ਵਾਲੇ ਨੂੰ ਦੇ ਦਿੱਤਾ ਤੇ ਉਹ ਬੰਦੇ ਜਿਹੜੇ ਸੀ ਉਹ ਸਮੁੰਦਰ ਤੋਂ ਤਾਜ਼ੀਆਂ ਮੱਛੀਆਂ ਖਰੀਦਦੇ ਸਨ ਤੇ ਅੱਗੇ ਉਹ ਵੇਚਦੇ ਸਨ। ਉਹਨਾਂ ਨੇ ਪੈਸਿਆਂ ਨਾਲ ਜਿਹੜੇ ਉਹਨਾਂ ਕੋਲ ਇਕੱਠੇ ਸੀ ਤੇ ਨਾਲ ਇਹ ਜਿਹੜਾ ਖੋਟਾ ਸਿੱਕਾ ਸੀ ਉਹਨੂੰ ਪਾ ਕੇ ਮੱਛੀਆਂ ਖਰੀਦੀਆਂ ਤੇ ਅੱਗੇ ਵੇਚਣ ਲਈ ਰੱਖ ਲਈਆਂ। ਇੱਕ ਮੱਛੀ ਖਰੀਦਣ ਵਾਲੇ ਨੇ ਕਿਹਾ ਕਿ ਸਾਨੂੰ ਰਘੂ ਨੂੰ ਵੀ ਕੁਝ ਨਾ ਕੁਝ ਦੇਣਾ ਚਾਹੀਦਾ। ਫਿਰ ਉਸ ਦਾ ਸਿੱਕਾ ਜੋ ਚੱਲ ਗਿਆ ਵਾ, ਉਹਨਾਂ ਨੇ ਇੱਕ ਮੱਛੀ ਰਘੂ ਦੇ ਨਾਂ ਦੀ ਕੱਢ ਕੇ ਰੱਖ ਲਈ ਤੇ ਘਰੇ ਆ ਕੇ ਉਸ ਦੀ ਘਰਵਾਲੀ ਨੂੰ ਕਿਹਾ ਵੀ ਉਹ ਮੱਛੀ ਬਣਾ ਸਵਾਰ ਕੇ ਉਹਨੂੰ ਦੇ ਦਿੱਤੀ ਤੇ ਕਿਹਾ ਕਿ ਇਹ ਤੁਹਾਡੇ ਹਿੱਸੇ ਦੀ ਆ, ਕਿਉਂਕਿ ਤੁਹਾਡਾ ਉਹ ਸਿੱਕਾ ਜਿਹੜਾ ਸੀ ਨਾ ਉਹ ਚੱਲ ਗਿਆ ਸੀ ਤੇ ਉਹਦੇ ਨਾਲ ਹੀ ਅਸੀਂ ਆਹ ਮੱਛੀਆਂ ਖਰੀਦੀਆਂ ਵਾ, ਤੇ ਇਸ ਲਈ ਅਸੀਂ ਸੋਚਿਆ ਵੀ ਇੱਕ ਮੱਛੀ ਤੁਹਾਨੂੰ ਵੀ ਦਿੱਤੀ ਜਾਵੇ। ਉਹਦੀ ਰਘੂ ਦੀ ਘਰਵਾਲੀ ਬਹੁਤ ਖੁਸ਼ ਹੋਈ। ਉਹਨੇ ਸੋਚਿਆ ਵੀ ਚਲੋ ਇਹ ਸਿੱਕਾ ਕਿਸੇ ਕੰਮ ਤੇ ਆਇਆ। ਜਦੋਂ ਉਸਨੇ ਉਹ ਮੱਛੀ ਬਣਾਉਣ ਲਈ ਧੋਤੀ ਬਣਾਈ ਤਾਂ ਉਸਨੂੰ ਕੱਟਿਆ ਤਾਂ ਉਸਨੇ ਕੀ ਦੇਖਿਆ ਵੀ ਇਸ ਵਿੱਚੋਂ ਦੋ ਮੋਤੀ ਨਿਕਲੇ। ਉਸਨੇ ਉਹ ਦੋ ਮੋਤੀ ਸਾਈਡ ਤੇ ਕਰ ਲਏ ਤੇ ਮੱਛੀ ਜਿਹੜੀ ਸੀ ਉਹ ਬਣਾ ਲਈ। ਜਦੋਂ ਸ਼ਾਮ ਨੂੰ ਰਘੂ ਕੰਮ ਤੋਂ ਆਇਆ ਤਾਂ ਉਹਨੇ ਮੱਛੀ ਖਾਧੀ ਤੇ ਕੀ ਦੇਖਿਆ ਵੀ ਉਹ ਮੋਤੀ ਜਿਹੜੇ ਆ ਨਾ ਉਹ ਚਮਕ ਰਹੇ ਆ। ਰਘੂ ਨੇ ਸੋਚਿਆ ਮੈਨੂੰ ਤਾਂ ਕੋਈ ਕੀਮਤੀ ਚੀਜ਼ ਲੱਗਦੀ ਆ।
ਤਾਂ ਉਸ ਦੀ ਘਰਵਾਲੀ ਨੇ ਕਿਹਾ ਕਿ ਮੈਨੂੰ ਵੀ ਇਹ ਕੁਝ ਕੀਮਤੀ ਲੱਗਦਾ ਵਾ। ਉਹਨਾਂ ਮੋਤੀਆਂ ਬਾਰੇ ਜਦੋਂ ਉਹਨਾਂ ਮੱਛੀ ਵਾਲਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ, ਇਹ ਤਾਂ ਬਹੁਤ ਕੀਮਤੀ ਸਮੁੰਦਰੀ ਮੋਤੀ ਹੈ, ਤੁਸੀਂ ਇਹ ਕਿਸੇ ਸੁਨਿਆਰੇ ਨੂੰ ਜਾਂ ਕਿਸੇ ਮੋਤੀਆਂ ਦੇ ਕੰਮ ਕਰਨ ਵਾਲੇ ਨੂੰ ਦਿਖਾਓ। ਉਹਨਾਂ ਨੇ ਕਿਸੇ ਬੰਦੇ ਦੀ ਦੱਸ ਪਾਈ। ਜਦੋਂ ਉਹਨਾਂ ਨੇ ਉਸ ਜਿਹੜੇ ਬੰਦੇ ਦੀ ਦੱਸ ਪਾਈ ਸੀ ਨਾ, ਤੇ ਉਹਦੇ ਕੋਲ ਰਘੂ ਤੇ ਉਹਦੀ ਘਰਵਾਲੀ ਗਏ ਆ। ਉਸ ਬੰਦੇ ਕੋਲ ਗਏ ਆ ਤਾਂ ਉਹਨੇ ਕੀ ਦੇਖਿਆ ਵੀ ਇਹ ਮੋਤੀ ਬਹੁਤ ਹੀ ਜ਼ਿਆਦਾ ਕੀਮਤੀ ਹੈ ਤੇ ਇਸ ਦੀ ਕੀਮਤ ਬਹੁਤ ਜ਼ਿਆਦਾ ਵਾ। ਉਹਨਾਂ ਨੂੰ ਉਸ ਦੀ ਬਣਦੀ ਕੀਮਤ ਦਿੱਤੀ ਤੇ ਕਿਹਾ ਕਿ ਮੋਤੀ ਮੈਨੂੰ ਦੇ ਦਿਓ। ਰਘੂ ਤੇ ਉਸ ਦੀ ਘਰਵਾਲੀ ਬਹੁਤ ਜ਼ਿਆਦਾ ਖੁਸ਼ ਹੋਏ ਕਿਉਂਕਿ ਇਸ ਵਾਰ ਖੋਟਾ ਸਿੱਕਾ ਕੰਮ ਆ ਗਿਆ। ਉਹਨਾਂ ਨੂੰ ਮਾਲੋ ਮਾਲ ਕਰ ਦਿੱਤਾ ਤੇ ਰਘੂ ਨੇ ਉਹਨਾਂ ਪੈਸਿਆਂ ਨਾਲ ਜੋ ਕੰਮ ਜਿਹੜਾ ਉਹਨੇ ਸੋਚਿਆ ਸੀ ਨਾ ਆਪਣਾ ਧੰਦਾ ਕਰਨਾ ਹੈਗਾ ਵਾ, ਉਹ ਸ਼ੁਰੂ ਕਰ ਲਿਆ। ਕੰਮ ਜਿਹੜਾ ਸੀ ਉਹ ਸਿਰੇ ਚੜ੍ਹਿਆ ਤੇ ਉਹ ਕਰੋੜਾਂਪਤੀ ਬਣ ਗਿਆ। ਕੰਮ ਚੱਲ ਗਿਆ। ਇੱਕ ਦਿਨ ਰਾਜਾ ਤੇ ਉਹਦਾ ਵਜ਼ੀਰ ਘੋੜਿਆਂ ਉੱਤੇ ਆ ਰਹੇ ਸਨ। ਉਹਨਾਂ ਨੇ ਕੀ ਦੇਖਿਆ ਵੀ ਇੱਕ ਬਹੁਤ ਵਧੀਆ ਆਲੀਸ਼ਾਨ ਮਹਿਲ ਵਰਗਾ ਘਰ ਆ ਤੇ ਉਸ ਦੇ ਸਾਹਮਣੇ ਉਹੀ ਮਜ਼ਦੂਰ ਬੈਠਾ ਏ ਜਿਹੜਾ ਉੱਥੇ ਮਹਿਲ ਵਿੱਚ ਦਿਹਾੜੀ ਕਰਨ ਆਉਂਦਾ ਹੁੰਦਾ ਸੀ। ਰਾਜੇ ਨੇ ਉਸ ਨੂੰ ਪਛਾਣ ਲਿਆ ਤੇ ਵਜ਼ੀਰ ਨੂੰ ਕਿਹਾ ਕਿ ਮੈਨੂੰ ਤਾਂ ਇਹ ਉਹੀ ਬੰਦਾ ਲੱਗਦਾ ਵਾ, ਪਰ ਇਹ ਐਨੇ ਵੱਡੇ ਘਰ ਦੇ ਮੂਹਰੇ ਕਰ ਕੀ ਰਿਹਾ ਵਾ? ਚਲੋ ਇਸ ਤੋਂ ਪੁੱਛਦੇ ਹਾਂ। ਉਹਨਾਂ ਨੇ ਰਘੂ ਨੂੰ ਕੋਲ ਬੁਲਾਇਆ ਤੇ ਪੁੱਛਿਆ ਵੀ ਇਹ ਕੀ ਮਾਮਲਾ ਹੈਗਾ। ਰਘੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਅੱਜ ਦੀ ਰਾਤ ਇੱਥੇ ਹੀ ਰੁਕੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਨਾਲੇ ਤੁਹਾਡੀ ਸੇਵਾ ਪਾਣੀ ਕਰਦੇ ਹਾਂ, ਤੁਸੀਂ ਇੱਥੇ ਹੀ ਰੁਕ ਜਾਓ ਅੱਜ। ਲਓ ਜੀ, ਉਸ ਦੇ ਕਹਿਣ ਤੇ ਰਾਜਾ ਤੇ ਵਜ਼ੀਰ ਉੱਥੇ ਹੀ ਰੁਕ ਗਏ ਤੇ ਉਹਨਾਂ ਨੇ ਬਹੁਤ ਮਾਣ ਤਾਣ ਉਹਨਾਂ ਦਾ ਕੀਤਾ, ਬਹੁਤ ਸੇਵਾ ਕੀਤੀ। ਤਾਂ ਰਘੂ ਨੇ ਦੱਸਿਆ ਵੀ ਤੁਸੀਂ ਮੈਨੂੰ ਸੌ ਰੁਪਈਏ ਤੇ ਪੰਜਾਹ ਰੁਪਈਏ ਦਿੱਤੇ ਸਨ, ਪਰ ਉਸ ਟਾਈਮ ਮੇਰਾ ਜਿਹੜਾ ਸਮਾਂ ਸੀ ਨਾ ਉਹ ਮਾੜਾ ਚੱਲਦਾ ਪਿਆ ਸੀ, ਉਹ ਮੇਰੇ ਕਿਸੇ ਕੰਮ ਨਹੀਂ ਆਏ ਤੇ ਉਹ ਕਿਤੇ ਰਾਹ ਵਿੱਚ ਹੀ ਡਿੱਗ ਗਏ ਜਾਂ ਮੇਰੀਆਂ ਗਲਤੀਆਂ ਕਾਰਨ ਇੱਧਰ ਉੱਧਰ ਹੋ ਗਏ। ਮੈਂ ਉਹਨਾਂ ਪੇਸ ਪੈਸਿਆਂ ਦਾ ਕੁਝ ਨਹੀਂ ਕਰ ਸਕਿਆ। ਪਰ ਜਦੋਂ ਤੁਸੀਂ ਮੈਨੂੰ ਤੀਜੀ ਵਾਰ ਉਹ ਜਿਹੜਾ ਸਿੱਕਾ ਸੀ ਨਾ, ਜਿਹਨੂੰ ਤੁਸੀਂ ਖੋਟਾ ਸਿੱਕਾ ਕਹਿੰਦੇ ਸੀ, ਉਹ ਮਿਲਿਆ ਵਾ, ਉਦੋਂ ਮੇਰੀ ਕਿਸਮਤ ਬਹੁਤ ਚੰਗੀ ਸੀ ਤੇ ਟਾਈਮ ਵੀ ਚੰਗਾ ਚੱਲਦਾ ਹੋਵੇਗਾ। ਫਿਰ ਖੋਟੇ ਸਿੱਕੇ ਵੀ ਕੰਮ ਆ ਜਾਂਦੇ। ਕਹਿੰਦੇ ਨੇ ਨਾ ਕਿ ਜਦੋਂ ਸਮਾਂ ਚੰਗਾ ਹੋਵੇ ਉਦੋਂ ਖੋਟਾ ਸਿੱਕਾ ਜਿਹੜਾ ਉਹ ਵੀ ਕੰਮ ਆ ਜਾਂਦਾ। ਮੇਰੇ ਨਾਲ ਵੀ ਉਹੀਓ ਹੀ ਗੱਲ ਹੋਈ। ਮੇਰਾ ਉਹ ਖੋਟਾ ਸਿੱਕਾ ਜਿਹੜਾ ਸੀ ਨਾ ਉਹ ਚੱਲ ਗਿਆ ਤੇ ਮੈਨੂੰ ਇਸ ਤਰ੍ਹਾਂ ਮੱਛੀਆਂ ਵਾਲਿਆਂ ਕੋਲੋਂ ਇਹ ਕੀਮਤੀ ਮੋਤੀ ਪ੍ਰਾਪਤ ਹੋਏ ਤੇ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਇਸ ਤਰ੍ਹਾਂ ਮੈਂ ਅਮੀਰ ਹੋ ਗਿਆ। ਫਿਰ ਰਾਜੇ ਤੇ ਵਜ਼ੀਰ ਨੂੰ ਸਾਰੀ ਗੱਲ ਸਮਝ ਆ ਗਈ ਕਿ ਮਜ਼ਦੂਰ ਵਿਚਾਰਾ ਕਿਉਂ ਦਿਹਾੜੀ ਆਉਂਦਾ ਸੀ। ਐਨੇ ਪੈਸੇ ਹੋਣ ਦੇ ਬਾਵਜੂਦ ਵੀ ਉਹ ਵਾਰ-ਵਾਰ ਦਿਹਾੜੀ ਆਉਂਦਾ ਸੀ ਤੇ ਅੱਜ ਇੱਕ ਖੋਟੇ ਸਿੱਕੇ ਨੇ ਉਸ ਮਜ਼ਦੂਰ ਦੀ ਜਿਹੜੀ ਕਿਸਮਤ ਉਹ ਬਦਲ ਦਿੱਤੀ। ਉਹ ਬਾਦਸ਼ਾਹ ਨਾਲੋਂ ਘੱਟ ਨਹੀਂ ਸੀ ਹੋਣਾ, ਕਿਉਂਕਿ ਉਹਦੇ ਕੋਲ ਬਹੁਤ ਪੈਸਾ ਸੀ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਟਾਈਮ ਚੰਗਾ ਚੱਲਦਾ ਹੋਵੇ ਨਾ, ਉਦੋਂ ਖੋਟੇ ਸਿੱਕੇ ਵੀ ਕੰਮ ਆ ਜਾਂਦੇ ਤੇ ਮਾਲਾ ਮਾਲ ਕਰ ਦਿੰਦੇ। ਪਰ ਜਦੋਂ ਟਾਈਮ ਮਾੜਾ ਨਿਕ ਚੱਲਦਾ ਹੋਵੇ ਨਾ, ਉਦੋਂ ਊਠ ਤੇ ਬੈਠਿਆਂ ਨੂੰ ਵੀ ਕੁੱਤਾ ਦੰਦੀ ਵੱਢ ਜਾਂਦਾ ਵਾ ਤੇ ਉਸ ਸਮੇਂ ਭਾਵੇਂ ਲੱਖਾਂ ਹਜ਼ਾਰਾਂ ਕੀਮਤੀ ਮੋਤੀ ਸੋਨਾ ਸਾਹਮਣੇ ਪਿਆ ਰਵੇ, ਪਰ ਉਹ ਹੱਥ ਨਹੀਂ ਆਉਂਦਾ, ਕਿਸੇ ਨਾ ਕਿਸੇ ਬਹਾਨੇ ਉਹ ਦੂਰ ਚਲਾ ਜਾਂਦਾ। ਸੋ ਦੋਸਤੋ, ਇਹ ਕਹਾਣੀ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ comment ਬਾਕਸ ਵਿੱਚ ਇਹ comment ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਬੈਠ ਕੇ ਇਹ ਵੀਡੀਓ ਜਿਹੜੇ ਸੁਣ ਰਹੇ ਹੋ, ਦੇਖ ਰਹੇ ਹੋ। ਜ਼ਰੂਰ ਦੱਸਿਓ ਵੀ ਤੁਸੀਂ ਪੰਜਾਬ ਤੋਂ, ਦਿੱਲੀ ਤੋਂ, ਬਾਹਰੋਂ, ਕੈਨੇਡਾ, ਅਮਰੀਕਾ, ਕਿੱਥੋਂ ਵੀ ਬਹਿ ਕੇ ਇਹ ਕਹਾਣੀ ਸੁਣ ਰਹੇ ਹੋ, ਜ਼ਰੂਰ ਲਿਖ ਕੇ ਦੱਸਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ। ਫਿਰ ਮਿਲਦੇ ਹਾਂ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤੇ ਦੋਸਤੋ, ਜੇ ਤੁਹਾਡੇ ਕੋਲ ਵੀ ਕੋਈ ਵਧੀਆ ਕਹਾਣੀ ਹੋਵੇ ਤਾਂ ਮੈਨੂੰ ਜ਼ਰੂਰ ਭੇਜਿਓ, ਮੈਂ ਤੁਹਾਡੇ ਨਾਂ ਤੇ ਜ਼ਰੂਰ ਬੋਲਾਂਗੀ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।